ਜਥੇਬੰਦੀਆਂ ਵੱਲੋਂ।
ਜੇ ਤੁਸੀਂ ਸੱਚੇ ਹੋਏ ਤਾਂ ਅਸੀਂ ਤੁਹਾਡੇ ਹੱਕ 'ਚ ਖੜਾਂਗੇ। ਜੇ ਕਿਸਾਨ ਸੱਚੇ ਹੋਏ ਤਾਂ ਤੁਹਾਨੂੰ ਬੀਜੇਪੀ ਪਾਰਟੀ ਛੱਡ ਕੇ ਕਿਸਾਨਾਂ ਦੇ ਹੱਕ ਵਿੱਚ ਖੜਨਾ ਪਵੇਗਾ।
ਹੰਸ ਰਾਜ ਹੰਸ ਮੁਰਦਾਬਾਦ! ਮਰੀਆਂ ਜ਼ਮੀਰਾਂ ਵਾਲੇ ਮੁਰਦਾਬਾਦ!
ਹੰਸ ਰਾਜ ਹੰਸ ਮੁਰਦਾਬਾਦ!
ਕਿਸਾਨ ਸਾਥੀਓ, ਆਪਾਂ ਜਿਸ ਮਕਸਦ ਵਾਸਤੇ ਇੱਥੇ ਇਕੱਠੇ ਹੋਏ ਆ, ਉਹਦੇ ਬਾਰੇ ਚ ਮੈਨੂੰ ਬਹੁਤਾ ਕੁਝ ਕਹਿਣ ਦੀ ਲੋੜ ਨਹੀਂ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਰੋਜ਼-ਰੋਜ਼ ਤੁਹਾਨੂੰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਡਿਊਟੀ ਤੇ ਤਾਇਨਾਤ ਕੀਤਾ ਜਾਂਦਾ ਹੈ ਸਿਰਫ ਇੱਕ ਬੰਦੇ ਨੂੰ ਬਚਾਉਣ ਵਾਸਤੇ। ਕਿ ਅਸੀਂ ਕੋਈ ਅੱਤਵਾਦੀ ਨਹੀਂ, ਵੱਖਵਾਦੀ ਨਹੀਂ, ਅਸੀਂ ਕੋਈ ਨਕਸਲਵਾਦੀ ਨਹੀਂ, ਅਸੀਂ ਤਾਂ ਕਿਸਾਨ ਹਾਂ ਔਰ ਉਹਦਾ ਵਿਰੋਧ ਜਤਾਉਣ ਵਾਸਤੇ ਅਸੀਂ ਖੜੇ ਹੋਏ ਆ। ਅਸੀਂ ਫੇਰ ਵੀ ਹੰਸਰਾਜ ਨੂੰ ਇੱਕ ਗੱਲ ਕਹਿਣੀ ਚਾਹੁੰਦੇ। ਹੰਸਰਾਜ ਕਹਿੰਦਾ ਕਿ ਮੇਰੇ ਨਾਲ ਗੱਲ ਨਹੀਂ ਕਰਦੇ। ਪ੍ਰਸ਼ਾਸਨ ਦੇ ਰਾਹੀਂ ਮੈਂ ਤੁਹਾਨੂੰ ਅਤੇ ਵੀਡੀਓ ਦੇ ਰਾਹੀਂ ਸਾਰੇ ਮੀਡੀਆ ਨੂੰ ਦੱਸਣਾ ਚਾਹੁੰਦਾ ਕਿ ਹੰਸਰਾਜ ਜੀ, ਟਾਈਮ ਦਿਓ, ਥਾਂ ਵੀ ਤੁਹਾਡਾ, ਸਮਾਂ ਵੀ ਤੁਹਾਡਾ। ਮੈਂ ਇਕੱਲਾ ਹੀ ਆਊਂਗਾ ਇਹਨਾਂ ਦੋ ਸਾਥੀਆਂ ਨੂੰ ਨਾਲ ਲੈ ਕੇ ਜਥੇਬੰਦੀਆਂ ਵੱਲੋਂ। ਤੁਸੀਂ ਸਾਡੀਆਂ ਗੱਲਾਂ ਦਾ ਜਵਾਬ ਦੇ ਦਿਓ। ਅਸੀਂ ਇਮਾਨਦਾਰੀ ਨਾਲ ਤੁਹਾਨੂੰ ਆਪਣੀ ਪਾਰਟੀ ਪੱਧਰ ਤੋਂ ਉੱਚਾ ਉੱਠ ਕੇ ਵੋਟਾਂ ਪਾਵਾਂਗੇ। ਥਾਂ ਦਿਓ ਸਾਨੂੰ, ਟਾਈਮ ਦਿਓ ਸਾਨੂੰ, ਸਾਡੀਆਂ ਗੱਲਾਂ ਦਾ, ਸਾਡੇ ਸਵਾਲਾਂ ਦਾ ਜਵਾਬ ਦੇਣ ਵਾਸਤੇ। ਸਮਾਂ ਵੀ ਤੁਹਾਡਾ, ਸਥਾਨ ਵੀ ਤੁਹਾਡਾ।
ਬਿਲਕੁਲ, ਬਿਲਕੁਲ, ਜਿੱਦਾਂ ਸਾਡੇ ਸਰਦਾਰ ਸੂਰਤ ਸਿੰਘ ਜੀ ਹਰਾਂ ਨੇ ਕਿਹਾ, ਕਾਮਰੇਡ ਸਾਹਿਬ ਨੇ, ਕਿਉਂਕਿ ਅੱਗੇ ਵੀ ਇਹਨਾਂ ਨੂੰ ਅਸੀਂ ਬੇਨਤੀਆਂ ਕੀਤੀਆਂ ਨੇ ਕਈ ਵਾਰ ਕਿ ਰੋਜ਼-ਰੋਜ਼ ਦੇ ਰੌਲੇ ਨਾਲੋਂ ਇੱਕ ਵਾਰੀ ਟੇਬਲ ਤੇ ਬੈਠ ਕੇ ਗੱਲ ਕਰ ਲਓ ਸਾਡੇ ਨਾਲ। ਜੇ ਤੁਸੀਂ ਸੱਚੇ ਹੋਏ ਤਾਂ ਅਸੀਂ ਤੁਹਾਡੇ ਹੱਕ 'ਚ ਖੜਾਂਗੇ। ਜੇ ਕਿਸਾਨ ਸੱਚੇ ਹੋਏ ਤਾਂ ਤੁਹਾਨੂੰ ਬੀਜੇਪੀ ਪਾਰਟੀ ਛੱਡ ਕੇ ਕਿਸਾਨਾਂ ਦੇ ਹੱਕ ਵਿੱਚ ਖੜਨਾ ਪਵੇਗਾ। ਅੱਜ ਵੀ ਜਿਵੇਂ ਕਾਮਰੇਡ ਸਾਹਿਬ ਨੇ ਕਿਹਾ ਕਿ ਅਸੀਂ ਤੁਹਾਨੂੰ ਚੈਲੰਜ ਕਰਦੇ ਹਾਂ, ਕਿਤੇ ਟੇਬਲ ਤੇ ਬੈਠ ਕੇ ਸਾਡੇ ਨਾਲ ਗੱਲ ਕਰੋ, ਤਾਂ ਫਿਰ ਉਸ ਤੋਂ ਬਾਅਦ ਅਗਲਾ ਨਿਤਾਰਾ ਜਿਹੜਾ ਮੈਦਾਨ ਦੇ ਵਿੱਚ ਫੇਰ ਕਰਾਂਗੇ।